ਨਾ ਇਹ ਰਸੋਈ ਨਾ ਸਲਾਦ, ਇੱਥੇ ਸਬਜ਼ੀ ਪੁੱਛੇਗੀ ਸਵਾਲ ਬੇਹਿਸਾਬ। ਹੱਸਦੇ ਹੱਸਦੇ ਬੁਝਾਰਤਾਂ ਦੇ ਜਵਾਬ ਦਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ। ਬੁਝਾਰਤ ਨੰਬਰ ਇੱਕ। ਲਾਲ ਹੈ ਚਿਹਰਾ ਰਸ ਨਾਲ ਭਰਿਆ, ਕੱਟਦੇ ਹੀ ਵਹਿ ਜਾਏ। ਕਦੇ ਖੱਟਾ ਕਦੇ ਮਿੱਠਾ, ਮੂੰਹ ਮੇਰਾ ਨਾ ਪਛਾਣ ਪਾਏ। ਸਲਾਦ ਵਿੱਚ ਆ ਕੇ ਰੌਣਕ ਲਾਵਾਂ, ਹਰ ਦਿਲ ਨੂੰ ਭਾਵਾਂ। ਦੱਸੋ ਦੋਸਤੋ, ਲਾਲ ਰੰਗ ਦਾ ਇਹ ਜਾਦੂਗਰ ਕੌਣ ਕਹਾਵਾਂ? ਕਮੈਂਟ ਵਿੱਚ ਆਪਣਾ ਜਵਾਬ ਜ਼ਰੂਰ ਲਿਖੋ। ਇਸ ਦਾ ਜਵਾਬ ਹੈ ਜੀ ਟਮਾਟਰ, ਜੋ ਕਹਿੰਦਾ ਹੈ ਕਿ ਮੇਰੀ ਗਲਤੀ ਕੀ ਸੀ, ਰੰਗ ਸੋਹਣਾ ਸੀ, ਇਸ ਕਰਕੇ ਹੀ ਕੱਟਿਆ ਗਿਆ। ਬੁਝਾਰਤ ਨੰਬਰ ਦੋ। ਚਿਹਰਾ ਮੇਰਾ ਟੇਢਾ ਮੇਢਾ, ਦਿਲੋਂ ਹਾਂ ਸਾਫ਼, ਸਵਾਦ ਵਿੱਚ ਕੜਵਾ ਪਰ ਸਿਹਤ ਲਈ ਲਾਭ। ਦਾਦੀ ਕਹਿੰਦੀ ਕੱਚਾ ਵੀ ਖਾਓ, ਪੱਕਾ ਵੀ ਖਾਸ। ਦੱਸੋ ਉਸਤਾਦੋ, ਕਿਹੜੀ ਸਬਜ਼ੀ ਹੈ ਇਹ ਰਾਜ? ਜਵਾਬ ਕਮੈਂਟ ਬਾਕਸ ਵਿੱਚ ਦਿਓ। ਇਸ ਦਾ ਜਵਾਬ ਹੈ ਜੀ ਕਰੇਲਾ, ਜਿਸ ਦੇ ਸਿਹਤ ਲਈ ਫਾਇਦੇ ਬੇਅੰਤ, ਪਰ ਸਵਾਦ ਵਿੱਚ ਕਰੇਲਾ ਅਜੇ ਵੀ ਬੇਰਹਿਮ। ਬੁਝਾਰਤ ਨੰਬਰ ਤਿੰਨ। ਧਰਤੀ ਹੇਠਾਂ ਬੈਠਾ ਗੋਲ ਮਟੋਲ ਸਰਦਾਰ, ਰੂਪ ਬਦਲੇ ਐਸੇ ਜਿਵੇਂ ਜਾਦੂ ਦੀ ਕਾਰ। ਕਦੇ ਚਿਪਸ ਕਦੇ ਭੁਜੀਆ, ਸਭ ਦਾ ਮਨ ਮੋਹ ਲਏ। ਦੱਸੋ ਉਸਤਾਦੋ, ਹਰ ਘਰ ਦਾ ਇਹ ਰਾਜਾ ਕੌਣ ਹੈ? ਜਵਾਬ ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਦਾ ਜਵਾਬ ਹੈ ਜੀ ਆਲੂ। ਜਿੱਥੇ ਕੁਝ ਨਹੀਂ ਬਣਦਾ, ਉੱਥੇ ਆਲੂ ਕਹਿੰਦਾ ਚਿੰਤਾ ਨਾ ਕਰ, ਮੈਂ ਹਾਂ ਨਾ। ਬੁਝਾਰਤ ਨੰਬਰ ਚਾਰ। ਗੂੜਾ ਲਾਲ ਰੰਗ ਜਿਵੇਂ ਰੰਗਾਂ ਦਾ ਮੇਲਾ, ਕੱਟਦੇ ਹੀ ਵਗ ਪੈਂਦਾ ਲਾਲੀ ਦਾ ਝਰਨਾ ਅਕੇਲਾ। ਸਿਹਤ ਨੂੰ ਦੇਵੇ ਤਾਕਤ, ਖੂਨ ਕਰੇ ਮਜ਼ਬੂਤ। ਦੱਸੋ ਇਹ ਲਾਲੀ ਦਾ ਬਾਦਸ਼ਾਹ ਕੌਣ ਹੈ ਇਹ ਭੂਤ? ਜਵਾਬ ਕਮੈਂਟ ਵਿੱਚ ਲਿਖੋ। ਇਸ ਦਾ ਜਵਾਬ ਹੈ ਜੀ ਚੁਕੰਦਰ। ਕੱਟਦੇ ਹੀ ਲੱਗਦਾ ਰਸੋਈ ਨਹੀਂ, ਕ੍ਰਾਈਮ ਸੀਨ ਬਣ ਗਿਆ। ਬੁਝਾਰਤ ਨੰਬਰ ਪੰਜ। ਛਿਲਕਾ ਕਾਲਾ ਮੇਰਾ, ਅੰਦਰ ਸਫੇਦ ਸਵਾਦ। ਮਸਾਲੇ ਪੈਣ ਨਾਲ ਬਣਾ ਖਾਣੇ ਦੀ ਯਾਦ। ਪਿੰਡ ਹੋਵੇ ਜਾਂ ਸ਼ਹਿਰ, ਮੇਰਾ ਚੱਲਦਾ ਰਾਜ। ਦੱਸੋ ਉਸਤਾਦੋ, ਕਿਹੜੀ ਸਬਜ਼ੀ ਦਾ ਸਿਰਤਾਜ? ਜਲਦੀ ਜਲਦੀ ਜਵਾਬ ਕਮੈਂਟ ਕਰੋ।
ਇਸ ਦਾ ਜਵਾਬ ਹੈ ਜੀ ਬੈਂਗਣ, ਜੋ ਕਹਿੰਦਾ ਮੈਂ ਆਲੂ ਵਾਂਗ ਫੇਮਸ ਤਾਂ ਨਹੀਂ, ਪਰ ਸਵਾਦ ਵਿੱਚ ਕਿਸੇ ਤੋਂ ਘੱਟ ਵੀ ਨਹੀਂ। ਬੁਝਾਰਤ ਨੰਬਰ ਛੇ। ਨੱਕੋਂ ਪਾਣੀ ਵਗਾ ਦਿਆਂ, ਅੱਖਾਂ ਵਿੱਚ ਅੱਗ ਲਗਾ ਦਿਆਂ, ਇੱਕ ਕੌਰ ਖਾਵੋ ਤਾਂ ਦਿਲ ਅੰਦਰ ਤੂਫਾਨ ਮਚਾ ਦਿਆਂ, ਤੜਕੇ ਵਿੱਚ ਪੈ ਜਾਵਾਂ ਤਾਂ ਸਾਰੀ ਕਹਾਣੀ ਬਦਲ ਜਾਏ। ਦੱਸੋ ਉਸਤਾਦੋ, ਇਹ ਛੋਟੀ ਜਿਹੀ ਤਿੱਖੀ ਚੀਜ਼ ਕੌਣ ਹੈ? ਆਪਣਾ ਜਵਾਬ ਕਮੈਂਟ ਕਰਕੇ ਦਿਓ। ਇਸ ਦਾ ਜਵਾਬ ਹੈ ਜੀ ਹਰੀ ਮਿਰਚ, ਜੋ ਕਹਿੰਦੀ ਹੈ ਸਾਈਜ਼ ਨਾ ਵੇਖ, ਹਿੰਮਤ ਵੇਖ, ਇੱਕ ਵਿੱਚ ਹੀ ਪਸੀਨਾ ਕਢਾ ਦਿਆਂ। ਬੁਝਾਰਤ ਨੰਬਰ ਸੱਤ। ਫੁੱਲ ਵਰਗਾ ਚਿਹਰਾ ਪਰ ਖੁਸ਼ਬੂ ਨਹੀਂ ਮੇਰੀ, ਸਰਦੀ ਵਿੱਚ ਕਦਮ ਰੱਖਾਂ ਰਸੋਈ ਕਹੇ ਇਹੀ ਸਹੀ, ਪਰਾਂਠਿਆਂ ਵਿੱਚ ਪੈ ਜਾਵਾਂ ਤਾਂ ਚਟਕਾਰੇ ਪੈਣ ਸਭੀ। ਦੱਸੋ ਉਸਤਾਦੋ, ਸਫੇਦ ਜਿਹਾ ਨਕਲੀ ਫੁੱਲ ਕੌਣ ਹੈ ਜੀ? ਜਵਾਬ ਜਲਦੀ ਜਲਦੀ ਕਮੈਂਟ ਕਰੋ। ਇਸ ਦਾ ਜਵਾਬ ਹੈ ਜੀ ਫੁੱਲ ਗੋਭੀ। ਇਹ ਉਹ ਫੁੱਲ ਹੈ ਜਿਸ ਨੂੰ ਮਾਲਾ ਨਹੀਂ, ਮਸਾਲੇ ਚਾਹੀਦੇ ਨੇ। ਬੁਝਾਰਤ ਨੰਬਰ ਅੱਠ। ਲੰਮੀ ਪਤਲੀ ਉਂਗਲੀ ਜਿਹੀ ਬਣਾਵਟ ਮੇਰੀ ਨਿਆਰੀ, ਚਿਪਚਿਪੀ ਹੋ ਕੇ ਵੀ ਲੱਗਾਂ ਸਭ ਨੂੰ ਬਹੁਤ ਪਿਆਰੀ, ਤਲੋ ਭੁੰਨੋ ਸਬਜ਼ੀ ਬਣਾ, ਹਰ ਘਰ ਦੀ ਮੈਂ ਰਾਣੀ। ਦੱਸੋ ਦੋਸਤੋ, ਕਿਹੜੀ ਹਾਂ ਮੈਂ ਹਰੀ ਹਰੀ ਸਿਆਣੀ? ਜਵਾਬ ਆਪਣਾ ਕਮੈਂਟ ਕਰੋ। ਇਸ ਦਾ ਜਵਾਬ ਹੈ ਜੀ ਭਿੰਡੀ, ਜਿਸ ਨੂੰ ਕੱਟਣ ਤੇ ਚਾਕੂ ਵੀ ਸੋਚਾਂ ਵਿੱਚ ਪੈ ਜਾਂਦਾ, ਹਾਏ ਇੰਨੀ ਚਿਪਚਿਪੀ, ਪਕਾਉਣ ਤੋਂ ਪਹਿਲਾਂ ਹੀ ਟੈਨਸ਼ਨ। ਬੁਝਾਰਤ ਨੰਬਰ ਨੌ। ਕੱਟੋ ਤਾਂ ਅੱਖਾਂ ਵਿੱਚ ਆ ਜਾਵੇ ਬਰਸਾਤ, ਸਵਾਦ ਨਾ ਪਏ ਤਾਂ ਵਿਅੰਜਨ ਹੋ ਜਾਵੇ ਫਲਾਪ, ਕੱਚਾ ਖਾਓ ਤਾਂ ਚਟਪਟਾ, ਤੜਕੇ ਵਿੱਚ ਬਣੇ ਸ਼ਾਨ। ਦੱਸੋ ਅੱਖਾਂ ਰੁਲਾਉਣ ਵਾਲਾ ਦਿਲਾਂ ਦਾ ਰਾਜਾ ਕੌਣ? ਜਵਾਬ ਕਮੈਂਟ ਬਾਕਸ ਵਿੱਚ ਦਿਓ। ਇਸ ਦਾ ਜਵਾਬ ਹੈ ਜੀ ਪਿਆਜ਼। ਕੱਟਿਆ ਤਾਂ ਅੱਖਾਂ ਰੋ ਪਈਆਂ, ਪਤਾ ਨਹੀਂ ਦਰਦ ਪਿਆਜ਼ ਦਾ ਸੀ ਜਾਂ ਸਾਡਾ। ਬੁਝਾਰਤ ਨੰਬਰ ਦਸ। ਹਰੀਆਂ ਹਰੀਆਂ ਪੱਤੀਆਂ, ਤਾਕਤ ਮੇਰੀ ਭਾਰੀ, ਖਾਓ ਤਾਂ ਬਣੇ ਸਰੀਰ ਲੋਹੇ ਵਰਗੀ ਸਵਾਰੀ, ਪਨੀਰ ਨਾਲ ਮਿਲਾਂ ਤਾਂ ਲੱਗਾਂ ਬਿਲਕੁਲ ਨਿਆਰੀ। ਦੱਸੋ ਇਹ ਹਰਾ ਸੁਪਰ ਹੀਰੋ ਕੌਣ ਪਿਆਰੀ?
ਇਹ ਹਰਿਆ ਭਰਿਆ ਸਵਾਲ ਹੈ ਜੀ ਤੁਹਾਡੇ ਲਈ। ਆਪਣਾ ਆਪਣਾ ਜਵਾਬ ਕਮੈਂਟ ਬਾਕਸ ਵਿੱਚ ਦੱਸੋ। ਜਵਾਬ ਗਲਤ ਹੋਇਆ ਤਾਂ ਸਬਜ਼ੀ ਨਾਰਾਜ਼ ਹੋ ਜਾਏਗੀ। ਸੋਚੋ ਤੇ ਦੱਸੋ ਇਹ ਕੌਣ ਹੈ? ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।